Patiala Dakala bypass ਉੱਤੇ ਪੁਲਿਸ ਅਤੇ ਇੱਕ ਗੈਂਗਸਟਰ ਦਰਮਿਆਨ ਮੁੱਠਭੇੜ ਹੋ ਗਈ। ਮੁਕਾਬਲੇ ਦੌਰਾਨ ਗੈਂਗਸਟਰ ਮਨਪ੍ਰੀਤ ਸਿੰਘ ਉਰਫ ਮੰਨਾ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ। ਗੈਂਗਸਟਰ ਮਨਪ੍ਰੀਤ ਮੰਨਾ ਲੱਕੀ ਪਟਿਆਲਾ ਗੈਂਗ ਨਾਲ ਸੰਬੰਧਤ ਦੱਸਿਆ ਜਾ ਰਿਹਾ। ਗੈਂਗਸਟਰ ਵੱਲੋਂ ਤਰਾਣਾ ਅਤੇ ਰਾਜਪੁਰਾ ਚ ਫਿਰੌਤੀ ਨੂੰ ਲੈ ਕੇ ਫਾਇਰਿੰਗ ਕੀਤੀ ਸੀ।
ਘਟਨਾ ਹੋਈ ਉਹਦੇ ਬਾਰੇ ਜਾਣ ਸਕਦੇ
ਮਾਨਯੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਜੀ। ਮਾਨਯੋਗ ਡੀਜੀਪੀ ਪੰਜਾਬ ਨੇ ਸਾਰੇ ਫੀਲਡ ਯੂਨਿਟਸ ਨੂੰ ਆਪਣੇ ਕਲੀਅਰ ਡਾਇਰੈਕਸ਼ਨ ਦਿੱਤੇ ਹੋਏ, zero tolerance against gangsters and organised crime. ਉਸੇ ਲੜੀ 'ਚ ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਸ ਸਿੰਘ ਬੈਂਸ, incharge CIA Patiala inspector Pradeep Bajwa, incharge CIA Samana Ankurdeep ਤੇ ਇੰਚਾਰਜ ਸੀਆਈਏ ਰਾਜਪੁਰਾ ਮਨਪ੍ਰੀਤ ਸਿੰਘ ਦੀ ਟੀਮਾਂ ਨੇ ਦੋ ਵਾਰਦਾਤਾਂ ਜਿਹੜੀ ਕਿ ਸੈਂਸੇਸ਼ਨਲ ਕ੍ਰਾਈਮ ਸੀਗੇ, ਉਹਨਾਂ ਨੂੰ ਸੋਲਵ ਕੀਤਾ ਤੇ ਉਹਦੇ ਦੋਸ਼ੀ ਨੂੰ ਅਰੈਸਟ ਕਰਨ ਦੇ ਪ੍ਰਯਾਸ ਕਰਦੇ ਹੋਏ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ 'ਚ ਉਹ ਜ਼ਖਮੀ ਹੋਇਆ ਤੇ ਜੀਰੇ ਇਲਾਜ ਆ ਪਟਿਆਲੇ 'ਚ। ਇਹ ਦੋ ਵਾਰਦਾਤਾਂ ਬਾਰੇ ਮੈਂ ਦੱਸਣਾ ਚਾਹਾਂਗਾ। ਬ੍ਰਦਰਸ ਦਾ ਢਾਬਾ, ਭਰਾਵਾਂ ਦਾ ਢਾਬਾ ਰਾਜਪੁਰਾ ਜਿਹੜਾ ਆ, ਉਹਦੇ ਮਾਲਿਕ ਦੇ ਉੱਪਰ ਫਾਇਰਿੰਗ ਹੋਈ ਸੀ ਤੇ ਲੱਕੀ ਪਟਿਆਲ ਗੈਂਗ ਵੱਲੋਂ ਫਿਰੌਤੀ ਦੀ ਰਕਮ ਵੱਡੀ ਮੰਗੀ ਗਈ ਸੀ। ਦੂਜੀ ਵਾਰਦਾਤ ਇੱਕ ਵੱਡੇ ਐਨ ਆਰ ਆਈ ਪਰਿਵਾਰ ਦੇ ਫਾਰਮ ਹਾਊਸ ਤੇ ਪਾਤੜਾਂ ਏਰੀਏ 'ਚ ਫਾਇਰਿੰਗ ਹੋਈ ਸੀ ਤੇ ਉਹਦੇ ਤੋਂ ਵੀ ਲੱਕੀ ਪਟਿਆਲ ਗੈਂਗ ਵੱਲੋਂ ਮੋਟੀ ਫਿਰੌਤੀ ਦੀ ਰਕਮ ਮੰਗੀ ਗਈ ਸੀ। ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ, ਜ਼ੀਰੋ ਟੋਲਰੈਂਸ ਟੁਵਰਡਸ ਐਕਸਟੋਰਸ਼ਨ। ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਦੋਨੇ ਵਾਰਦਾਤਾਂ ਟਰੇਸ ਕਰਨ 'ਚ ਲੱਗ ਗਏ ਸੀ। ਅੱਜ ਜਿਹੜਾ ਮੁੱਖ ਦੋਸ਼ੀ ਆ ਮਨਪ੍ਰੀਤ ਸਿੰਘ ਮੰਨਾ, ਮੋਗਾ ਏਰੀਏ ਦਾ ਕੋਟ ਈਸੇ ਖਾਂ ਦਾ ਰਹਿਣ ਵਾਲਾ, ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਤੇ ਵਾਰਦਾਤ 'ਚ ਵਰਤਿਆ ਗਿਆ ਵੈਪਨ ਵੀ ਅਸੀਂ ਬਰਾਮਦ ਕਰ ਲਿਆ।
ਸਰ, ਕਿੰਨੀ ਫਾਇਰਿੰਗ ਹੋਈ ਹੈ, ਕਿੰਨੇ ਕੁ ਜ਼ਖਮੀ ਹੋਏ?
ਦੇਖੋ, ਦੋ ਤੋਂ ਤਿੰਨ ਰਾਉਂਡ ਇਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੇ। ਪੁਲਿਸ ਪਾਰਟੀ ਨੇ ਬੜੇ ਰਿਸਟ੍ਰੇਂਟ ਦੀ ਆਪਣੀ ਵਰਤੋਂ ਕਰਦੇ ਹੋਏ ਜਵਾਬੀ ਫਾਇਰ ਕੀਤਾ ਤੇ ਜਿਹੜਾ ਮੋਟਰਸਾਈਕਲ ਆ, ਉਹ ਵੀ ਅਸੀਂ ਬਰਾਮਦ ਕੀਤਾ। ਸਾਨੂੰ ਸ਼ੱਕ ਹੈ ਇਹ ਮੋਟਰਸਾਈਕਲ ਚੋਰੀ ਕੀਤਾ ਗਿਆ ਸੀ ਤਾਂ ਕਿ ਲੱਕੀ ਪਟਿਆਲ ਗੈਂਗ ਦੇ ਇਸ਼ਾਰਿਆਂ ਤੇ ਇਹ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦੇਣਾ ਚਾਹੁੰਦੇ ਸੀ, ਪਰੰਤੂ ਅਸੀਂ ਫਿਊਚਰ 'ਚ ਵਾਰਦਾਤਾਂ ਨੂੰ ਵੀ ਟਾਲ ਸਕੇ।
ਸਰ,
ਕਿਸੇ ਮੁਲਾਜ਼ਮ ਨੇ ਵੀ ਫਾਇਰ ਕਰਨ ਲੱਗਿਆ ਜੀ?
ਨਹੀਂ ਬਚਾ ਰਿਹਾ ਜੀ।
ਹਥਿਆਰ ਕੀ ਰਿਕਵਰ ਹੋਏ ਜੀ ਇਹਨਾਂ ਕੋਲੋਂ?
ਕੋਈ ਪਹਿਲਾਂ ਵੀ ਮਾਮਲਾ ਦਰਜ ਹੈਗਾ ਜੀ?
ਪਹਿਲੇ ਇਹਨਾਂ ਦੇ ਉੱਪਰ ਸੰਗੀਨ ਧਾਰਾਵਾਂ ਦੇ ਦੋ ਤੋਂ ਤਿੰਨ ਮਾਮਲੇ ਦਰਜ ਨੇ। ਇਹਨਾਂ ਦਾ ਜਿਹੜਾ ਦੂਜਾ ਸਾਥੀ ਸੀ, ਉਹਨੂੰ ਵੀ ਬਹੁਤ ਛੇਤੀ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਵਾਂਗੇ।
ਵੈਪਨ ਕੀ ਰਿਕਵਰ ਹੋਏ ਉਹਨਾਂ
ਇਹਦੇ ਕੋਲੋਂ ਤੀਹ ਐਮਐਮ ਦਾ, ਨੌਂ ਐਮਐਮ ਦਾ ਪਿਸਟਲ ਜਿਹੜਾ ਰਿਕਵਰ ਹੋਇਆ।
ਸਰ, ਕਿੰਨੀ ਕੁ ਦੇਰ ਚੱਲੀ ਹੈ ਸਰ?
ਇਹ ਸਾਰਾ ਅਹ, ਜੀ ਪੰਦਰਾਂ ਤੋਂ ਵੀਹ ਮਿੰਟ ਦਾ ਆਪਰੇਸ਼ਨ ਸੀ।
ਠੀਕ ਹੈ।
ਆਪਣਾ ਕੰਮ ਕਰੋ।
ਮਾਨਯੋਗ ਡੀਜੀਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਜੀ, zero tolerance towards extortion, zero tolerance towards gangsters and organised crime.
ਉਹ ਕਿੱਥੇ ਗਿਆ ਬਾਈ?
Patiala police ਪਹਿਲਾਂ ਵੀ ਗੈਂਗਸਟਰਸ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਆਈ ਹੈ। ਅੱਜ ਐਸਪੀਡੀ ਗੁਰਬੰਸ ਸਿੰਘ ਬੈਂਸ, incharge CIA Patiala inspector Pradeep Bajwa, incharge CIA Samana Ankurdeep Singh ਤੇ ਇੰਚਾਰਜ ਸੀਆਈਏ ਰਾਜਪੁਰਾ ਮਨਪ੍ਰੀਤ ਸਿੰਘ ਦੀ ਟੀਮਾਂ ਨੂੰ ਵੱਡੀ ਕਾਮਯਾਬੀ ਮਿਲੀ। ਅਸੀਂ ਦੋ ਸੈਂਸੇਸ਼ਨਲ ਵਾਰਦਾਤਾਂ ਟਰੇਸ ਕੀਤੀਆਂ ਤੇ ਮੁੱਖ ਸ਼ੂਟਰ ਨੂੰ ਜਦੋਂ ਅਰੈਸਟ ਕਰਨ ਦਾ ਪ੍ਰਯਾਸ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ 'ਚ ਉਹ ਘਾਇਲ ਹੋਇਆ ਤੇ ਜੀਰੇ ਇਲਾਜ ਆ।
ਮਨਪ੍ਰੀਤ ਮੰਨਾ।
ਬ੍ਰਦਰਜ਼ ਦਾ ਢਾਬਾ, ਭਰਾਵਾਂ ਦਾ ਢਾਬਾ ਰਾਜਪੁਰੇ ਦੇ ਮਾਲਕ ਦੇ ਉੱਪਰ ਫਾਇਰਿੰਗ ਹੋਈ ਸੀ ਤੇ ਲੱਕੀ ਪਟਿਆਲ ਗੈਂਗ ਵੱਲੋਂ ਫਿਰੌਤੀ ਮੰਗੀ ਗਈ ਸੀ।
ਅੱਗੇ ਤੋਂ ਨਾ ਕਾਊਂਟਰ ਜਾਂਦਾ ਭੈਣ ਚੋ ਸਾਈਡ ਜੇ ਤੇ ਮੈਂ
ਯਾਰ ਲਾਈ ਤਾਂ ਹੈ ਉਹ।
ਇੱਕ ਐਨ ਆਰ I ਪਰਿਵਾਰ ਜਿਹੜੇ ਕਿ ਪਾਤੜਾਂ ਏਰੀਏ ਦੇ ਰਹਿਣ ਵਾਲੇ ਸੀਗੇ, ਉਹਨਾਂ ਦੇ ਫਾਰਮ ਹਾਊਸ ਤੇ ਹੀ ਫਾਇਰਿੰਗ ਹੋਈ ਸੀ, ਉਹਨਾਂ ਤੋਂ ਵੀ ਫਿਰੌਤੀ ਦੀ ਮੰਗ ਕੀਤੀ ਗਈ ਸੀ।
ਲਾਈਨ ਚ ਲਾ ਕੇ ਨਾ ਸਾਈਡ ਤੇ ਖੜ ਜਾਂਦਾ ਗਾ, ਅਗਲੇ ਦਾ ਮੂੰਹ ਤਾਂ ਹਟਾ ਲਾਈਨ ਚ ਲਾ ਕੇ ਸਾਈਡ ਤੇ ਨਹੀਂ ਖੜਾ ਗਾ।
ਇਹ ਦੋਨੇ ਵਾਰਦਾਤਾਂ ਟਰੇਸ ਹੋ ਗਈਆਂ। ਮੁੱਖ ਸ਼ੂਟਰ ਜਿਹੜਾ ਘਾਇਲ ਹੋ ਗਿਆ ਹੈ ਤੇ ਜਿਹੜਾ ਇਸ ਸ਼ੂਟਰ ਦਾ ਸਾਥੀ ਸੀਗਾ, ਉਹਨੂੰ ਵੀ ਅਸੀਂ ਬਹੁਤ ਛੇਤੀ ਕਾਬੂ ਕਰ ਲਾਂਗੇ। ਤੇ ਇੱਥੇ ਮੈਂ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਮਾਨਯੋਗ ਡੀਜੀਪੀ ਪੰਜਾਬ ਦੀ ਡਾਇਰੈਕਸ਼ਨਸ ਮੁਤਾਬਿਕ ਅੱਗੇ ਵੀ ਅਸੀਂ ਕਾਰਵਾਈ ਕਰਾਂਗੇ ਤੇ ਜ਼ੀਰੋ ਟੋਲਰੈਂਸ ਹੈਗੀ ਆ towards gangsters and organised crime.
Sir, ਇਹਦਾ ਅਪਰਾਧਿਕ ਰਿਕਾਰਡ ਕੈਸੇ?
ਇਹਦੇ ਉੱਪਰ ਪਹਿਲਾਂ ਵੀ ਸੰਗੀਨ ਧਾਰਾਵਾਂ ਦੇ ਤਿੰਨ ਤੋਂ ਚਾਰ ਮਾਮਲੇ ਦਰਜ ਆ। ਇਹਦਾ ਮੇਨ ਹੈਂਡਲਰ ਜਿਹੜਾ ਪਿਊਸ਼ ਆ, ਉਹਦੇ ਰਾਹੀਂ ਇਹ ਸਿੱਧੇ ਲੱਕੀ ਪਡਿਆਲ ਦੇ ਟੱਚ ਸੀਗਾ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਤਿੰਨ ਤੋਂ ਚਾਰ ਰਾਉਂਡ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਕਾਰਵਾਈ। ਇਹਦੇ ਕੋਲੋਂ ਨੌਂ ਐਮ ਐਮ ਦਾ ਵੈਪਨ ਬਰਾਮਦ ਹੋਇਆ, ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ।